ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਤੇ ਮਹਾਰਾਜ ਪਾਤਸ਼ਾਹ ਜੀ ਦੀ ਵਡਿਆਈ ਦਾ ਜ਼ਿਕਰ ਕਰਕੇ ਕਹਿੰਦੇ ਸਨ, ਉਹ ਕਹਿੰਦੇ ਨੇ ਕਿ ਮੇਰੇ ਮਾਲਕ ਜੀਓ, ਤੇਰੇ ਘਰ ਦੀ ਸ਼ੋਭਾ ਬੜੀ ਵੱਡੀ, ਬੇਅੰਤ ਹੈ ਤੂੰ। ਨਾਲ ਸਿਪਾਹੀ ਨੀਲ ਨਲ, ਮਹਾਰਾਜ ਜੀ ਤੇਰੇ ਨਾਲ ਰਹਿਣ ਵਾਲੇ ਨੀਲ ਤੇ ਨਲ ਰਾਮਚੰਦਰ ਜੀ ਦੇ ਵੇਲੇ ਦੇ ਦੋ ਤਗੜੇ ਬਲਵਾਨ ਬੰਦੇ ਹੋਏ ਆ ਜੀ। ਪਰ ਕਹਿੰਦੇ ਨੇ ਢਾਡੀਆਂ ਨੇ ਕਿਹਾ, ਗੁਰੂ ਹਰਗੋਬਿੰਦ ਸਾਹਿਬ ਜਿੰਨੇ ਤੇਰੇ ਸਿੱਖ ਤੇਰੀ ਸ਼ਰਨ ਵਿੱਚ ਰਹਿੰਦੇ ਸਾਰੇ ਨੀਲ ਨਲ ਹੀ ਹੈਗੇ। ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਹੁਣ ਆਹ ਗੱਲ ਉਹਨਾਂ ਐਵੇਂ ਥੋੜ੍ਹਾ ਕਹਿਤੀ, ਪੱਗ ਤੇਰੀ ਕੀ ਜਹਾਂਗੀਰ ਦੀ। ਇਹਦਾ ਮਤਲਬ ਹੈ ਕਿ ਪੱਗ ਜਹਾਂਗੀਰ ਦੇ ਸਿਰ ਤੇ ਵੀ ਹੈਗੀ ਹੈ ਤੇ ਪੱਗ ਗੁਰੂ ਹਰਗੋਬਿੰਦ ਸਾਹਿਬ ਦੇ ਪਾਵਨ ਸੀਸ ਉੱਪਰ ਵੀ ਹੈਗੀ ਹੈ। ਪਰ ਜ਼ਮੀਨ ਅਸਮਾਨ ਦਾ ਫਰਕ ਹੈ ਦੋਵਾਂ ਹੀ ਪੱਗਾਂ ਦੇ ਵਿੱਚ। ਇੱਕ ਪੱਗ ਜਿਹੜੀ ਹੈ ਨਾ ਲੋਕਾਂ ਨੂੰ ਜਬਰੀ ਝੁਕਾ ਰਹੀ ਹੈ ਤੇ ਇੱਕ ਪੱਗ ਨੂੰ ਵੇਖ ਕੇ ਲੋਕ ਆਪਣੇ ਆਪ ਸਜਦਾ ਕਰਦੇ ਨੇ। ਇੱਕ ਪੱਗ ਉਹ ਹੈ ਜਿਹੜੀ ਲੋਕਾਂ ਦੇ ਧਰਮ ਤਬਦੀਲ ਕਰਦੀ ਹੈ ਤੇ ਇੱਕ ਪੱਗ ਉਹ ਹੈ ਜਿਹੜੀ ਲੋਕਾਂ ਦੇ ਧਰਮ ਦੀ ਰੱਖਿਆ ਕਰਦੀ ਹੈ। ਇੱਕ ਪੱਗ ਉਹ ਹੈ ਜਿਹੜੀ ਗਰੀਬਾਂ ਦੇ ਕੋਲੋਂ ਹੱਕ, ਦਾਨ, ਮਾਇਆ, ਸ਼ੌਹਰਤ, ਜ਼ਮੀਨ, ਜਾਇਦਾਦ, ਘਰ, ਕਾਰੋਬਾਰ ਖੋਹ ਲੈਂਦੀ ਹੈ। ਇੱਕ ਪੱਗ ਉਹ ਹੈ ਜਿਹੜੀ ਬੇਅੰਤ ਬਖਸ਼ਿਸ਼ਾਂ ਵੰਡ ਰਹੀ ਹੈ, ਜਿੱਥੇ ਰਹਿਮਤਾਂ ਬਰਕਤਾਂ ਹਰ ਵੇਲੇ ਵਰਤਦੀਆਂ ਰਹਿੰਦੀਆਂ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ। ਜਹਾਂਗੀਰ ਵਰਗਿਆਂ ਨੂੰ ਸਿੱਧੀ ਸਪਸ਼ਟ ਗੱਲ ਸਮਝਾ ਕੇ ਕਹਿਤੀ ਵੀ ਜੇ ਜਹਾਂਗੀਰ ਵਰਗਾ ਵੀ ਪੱਗ ਬੰਨ੍ਹ ਕੇ ਤਖਤ ਤੇ ਬੈਠ ਕੇ ਸ਼ਾਸਕ ਬਣਿਆ ਫਿਰਦਾ ਏ ਨਾ, ਪਰ ਜਹਾਂਗੀਰ ਕੋਲ ਕਦੇ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਰੀਸ ਨਹੀਂ ਕਰ ਹੋਣੀ, ਭਾਵੇਂ ਲੱਖਾਂ ਜਨਮ ਲੈ ਕੇ ਵੇਖ ਲੈ। ਕਿਉਂਕਿ ਇੱਕ ਪੱਗ ਜ਼ੁਲਮ ਕਰਨ ਵਾਲੀ ਹੈ ਤੇ ਇੱਕ ਪੱਗ ਜ਼ੁਲਮ ਨੂੰ ਠੱਲ ਪਾਉਣ ਵਾਲੀ ਹੈ। ਬਹੁਤ ਅੰਤਰ ਹੈ। ਹੈ ਤਾਂ ਪੱਗ ਹੀ ਹੈ ਨਾ, ਪਰ ਗੱਲ ਇਹ ਆ ਕਿ ਜਿਹੜੀ ਪੱਗ ਦੇ ਥੱਲੇ ਸੋਚ, ਸਮਝ, ਵਿਚਾਰ ਚੱਲਦੀ, ਉਹ ਸਭ ਦੀ ਵੱਖਰੀ ਵੱਖਰੀ। ਪੱਗ ਦਾ ਸਟਾਈਲ ਸਾਰਿਆਂ ਦਾ ਵੱਖਰਾ ਵੱਖਰਾ ਹੋ ਸਕਦਾ ਹੈ। ਕੱਪੜਾ ਭਾਵੇਂ ਇੱਕੋ ਹੀ ਦੁਕਾਨ ਤੋਂ, ਥਾਣ ਭਾਵੇਂ ਇੱਕੋ ਤੋਂ ਲਵਾਇਆ ਹੋਵੇ, ਇੱਕ ਸਿਰ ਤੇ ਪੱਗ ਬੰਨ੍ਹ ਕੇ ਲੋਕਾਂ ਦੀ ਸੇਵਾ ਕਰਨ ਲੱਗ ਪਿਆ, ਭਲਾ ਕੰਮ ਕਰਨ ਲੱਗ ਪਿਆ, ਤੇ ਇੱਕ ਪੱਗ ਬੰਨ੍ਹ ਕੇ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਰਹਿਮਤ ਵਰਤਾਈ ਤੇ ਪਾਤਸ਼ਾਹ ਕਹਿਣ ਲੱਗੇ ਇੱਕ ਥੈਲੀ ਹੋਰ, ਤੇ ਉਹਨੇ ਹੋਰ ਦਿੱਤੀ ਮਹਾਰਾਜ ਸਾਹਿਬ ਨੇ।
ਆਖਣ ਲੱਗਾ, ਮਹਾਰਾਜ ਇੰਨੀ ਮਿਹਨਤ ਕੀਤੀ, ਕਥਾ ਕੀਤੀ ਤੇ ਮਹਾਰਾਜ ਮਾਇਆ ਦੋ ਥੈਲੀਆਂ। ਤੇ ਪਾਤਸ਼ਾਹ ਕਹਿੰਦੇ ਚੱਲ ਇੱਕ ਹੋਰ ਲੈ ਲਾ, ਇੱਕ ਹੋਰ, ਤਿੰਨ ਥੈਲੀਆਂ ਦੇਤੀਆਂ। ਆਖਣ ਲੱਗਾ, ਮਹਾਰਾਜ ਮੈਂ ਬੜੇ ਔਖੇ ਸ਼ਬਦਾਂ ਦੀ ਕਥਾ ਕੀਤੀ, ਬੜੇ ਔਖੇ ਸ਼ਬਦਾਂ ਦੀ। ਵੇਖੋ ਮੈਂ ਕਿੰਨੇ ਕਿੰਨੇ ਔਖੇ ਸ਼ਬਦ ਕੱਢ ਕੱਢ ਕੇ ਤੁਹਾਨੂੰ ਸੁਣਾਏ ਪਰਮਾਤਮਾ ਦੀ ਸਿਫਤ ਵਿੱਚ, ਵਾਹਿਗੁਰੂ ਦੀ ਤੁਹਾਨੂੰ ਵਡਿਆਈ ਸੁਣਾਈ ਆ, ਤੇ ਤੁਸੀਂ ਮੇਰੀ ਕਥਾ ਦਾ ਮੁੱਲ ਆਹ ਦੇ ਰਹੇ ਜੇ। ਉਹ ਥੋੜ੍ਹਾ ਤਲਖੀ 'ਚ ਬੋਲਿਆ। ਦਸਵੇਂ ਪਾਤਸ਼ਾਹ ਨਾ ਆਪਣੇ ਆਸਣ ਤੋਂ ਉੱਠ ਗਏ। ਪਾਤਸ਼ਾਹ ਆਸਣ ਤੋਂ ਉੱਠੇ ਤੇ ਗਰੀਬ ਨਵਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਹਿਣ ਲੱਗੇ, ਪੰਡਤ ਜੀ ਮੈਂ ਇਹ ਭੇਟਾ ਨਹੀਂ ਦਿੱਤੀ ਤੁਹਾਨੂੰ ਕਿ ਜੇ ਤੁਸੀਂ ਕਹਿ ਤਾ ਵੀ ਕਥਾ ਦਾ ਮੁੱਲ ਆ ਦਿੱਤਾ ਤੁਸੀਂ, ਇਹ ਮੁੱਲ ਨਹੀਂ ਮੈਂ ਪਾਇਆ, ਇਹ ਮਤ ਜਾਣ ਮੈਂ ਮੁੱਲ ਪਾਇਆ। ਮਹਾਰਾਜ ਕਹਿੰਦੇ ਪਰਮਾਤਮਾ ਦੀ ਸਿਫਤ ਦਾ ਤੇ ਕਦੇ ਮੁੱਲ ਹੀ ਕੋਈ ਨਹੀਂਗਾ। ਮਹਾਰਾਜ ਸਾਹਿਬ ਦੇ ਬਚਨ ਸੁਣੇ ਤੇ ਪੰਡਤ ਹੁਣੀ ਝੁਕ ਗਏ। ਇੱਕ ਮਨ 'ਚ ਇਹ ਵੀ ਆ ਗਿਆ ਵੀ ਕਿਤੇ ਤਿੰਨ ਵੀ ਨਾ ਗਵਾ ਲਵਾਂ। ਚੌਥੀ ਦੇ ਲਾਲਚ ਮਨ 'ਚ ਫੁਰਨੇ ਫੁਰਦੇ ਪਏ ਵੀ ਚੌਥੀ ਵੀ ਲੈ ਹੀ ਜਾਣਾ। ਤੇ ਮਹਾਰਾਜ ਸਾਹਿਬ ਤੋਂ ਲਾਗੇ ਆਏ ਤੇ ਇਹ ਵੀ ਡਰ ਲੱਗੀ ਜਾਣ ਡਿਆ ਸੀ ਵੀ ਹੁਣ ਤਿੰਨ ਵੀ ਕਿਉਂ ਮੰਗੇ ਆ। ਤੇ ਬਾਦਸ਼ਾਹ ਦਸਵੇਂ ਪਾਤਸ਼ਾਹ ਕਲਗੀਧਰ ਪਾਤਸ਼ਾਹ ਕਹਿਣ ਲੱਗੇ ਵੀ ਅਸੀਂ ਕਦੇ ਕਥਾ ਦਾ ਪੂਰਨ ਤੌਰ ਤੇ ਮੁੱਲ ਨਹੀਂ ਪਾ ਸਕਦੇ, ਰੱਬ ਦੀ ਸਿਫਤ ਦਾ ਕਦੇ ਮੁੱਲ ਨਹੀਂ ਹੁੰਦਾ, ਰੱਬ ਦੀਆਂ ਵਡਿਆਈਆਂ ਦਾ ਕਦੇ ਮੁੱਲ ਨਹੀਂ ਹੈ।